ਲਓ ਜੀ, 5-500, 5-500, 5-500, 5-500 Bajaj Fashion ਨੇ ਕਰਤੇ। ਜਿਹੜੇ ਬਾਜ਼ਾਰਾਂ 'ਚ ਮਿਲਦੇ 15-1500 ਦੇ ਸੂਟ, ਲੈ ਜਾਓ 5-500, 5-500, 5-500 'ਚ।
ਵੈਲਵਟ ਦਾ ਸੂਟ ਆ ਗਿਆ ਪੂਰਾ ਆਲ ਓਵਰ। ਭਾਜੀ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ 500, 550, ਸੂਟ ਦੇਣਾ ਸਿਰਫ ਤੇ ਸਿਰਫ 200 ਰੁਪਏ ਚ।
ਆ ਲਓ ਜੀ, ਜਿਹੜੇ ਬਾਜ਼ਾਰ 'ਚ 8-800, 1000 ਆ, ਚੱਕ ਲਓ ਜੀ, ਸ਼ਨੀਲ ਦੇ ਸੂਟ ਕਰਤੇ 200, 200, 200। ਚਾਹੇ ਇਹਦਾ ਟੌਪ ਬਣਾ ਲਿਓ, ਭਾਵੇਂ ਨਾਈਟ ਸੂਟ ਬਣਾ ਲਿਓ, ਭਾਵੇਂ ਸੂਟ ਬਣਾ ਲਿਓ, ਨਾ 1000 ਤੇ ਨਾ 800। ਆ ਵੀ ਲੈ ਜਾਓ 350, 350।
ਬਾਜ਼ਾਰ ਦਾ ਰੇਟ ਘੱਟ ਤੋਂ ਘੱਟ 900, 1000, ਸਿਰਫ ਤੇ ਸਿਰਫ 350 ਰੁਪਏ। ਰੰਗ ਤੇ ਡਿਜ਼ਾਈਨ ਜਿੰਨੇ ਮਰਜ਼ੀ। ਕੱਢੀ ਹੋਈ ਚੁੰਨੀ ਦੇ ਨਾਲ ਸੂਟ ਕਾਟਨ ਦਾ, ਬਾਜ਼ਾਰ 'ਚ ਰੇਟ ਘੱਟ ਤੋਂ ਘੱਟ ਭਾਜੀ 1400, 1500, ਸੂਟ ਦੇਣਾ ਸਿਰਫ ਤੇ ਸਿਰਫ 450 ਰੁਪਏ ਦੀ ਰੇਂਜ।
450 ਦਾ ਸੂਟ ਦਵਾਂਗੇ, ਰੰਗ ਦਵਾਂਗੇ ਮਿੱਠੇ ਮਿੱਠੇ, ਜਿਹੜਾ ਮਰਜ਼ੀ ਰੰਗ ਚੱਕ ਲਓ ਜੀ 450 ਦੇ ਵਿੱਚ। ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਸਾਰੀਆਂ ਹੀ ਖੁਸ਼ ਕਰ ਦੇਣੀਆਂ। ਜਿਹੜੇ ਬਾਜ਼ਾਰਾਂ 'ਚ 1600, 1700, ਪਰ ਇੱਥੇ 650। ਆ ਵੀ 650, ਆ ਵੀ 650। ਰੰਗ ਇਹਦੇ ਵਿੱਚ ਬਹੁਤ ਸੋਹਣੇ ਆ।
ਗੀਜ਼ਾ ਕਾਟਨ ਦਾ ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 1400, 1500, ਸੂਟ ਦੇਣਾ ਸਿਰਫ ਤੇ ਸਿਰਫ 800 ਤੇ 30 ਰੁਪਏ ਦੀ ਰੇਂਜ। ਆਹ ਦੇਖੋ ਮਸ਼ਲੀਨ ਦਾ ਸੂਟ, ਬਾਜ਼ਾਰ 'ਚ ਕੋਈ 1400, 1500 ਲਾਉਣ ਦੀ ਲੋੜ ਨਹੀਂ, 800 ਤੇ 95 ਰੁਪਏ 'ਚ ਲਓ। ਡਿਜ਼ਾਈਨ ਤੇ ਰੰਗ।
ਦੇਖੋ ਜੀ, 895 ਦਾ ਸੂਟ ਆ, ਰੰਗ ਬੜੇ ਪਿਆਰੇ ਪਿਆਰੇ ਆ। ਦੇਖੋ ਗਲਾ ਦੇਖੋ, ਘੇਰਾ ਦੇਖੋ, ਆ ਦੇਖੋ ਤੁਸੀਂ ਬਾਟਮ ਦੇ ਉੱਤੇ ਕੰਮ।
ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕੀਤਾ, ਸੂਟ ਚੈੱਕ ਕਰੋ। ਬਾਜ਼ਾਰ 'ਚ ਸੂਟ ਹੈ ਘੱਟ ਤੋਂ ਘੱਟ 1800, 2000 ਰੁਪਏ ਦਾ, ਭਾਜੀ ਸੂਟ ਦੇਣਾ ਸਿਰਫ ਤੇ ਸਿਰਫ 900 ਤੇ 95 ਰੁਪਏ 'ਚ। ਸਿਰਫ ਤੇ ਸਿਰਫ 5 ਦਿਨਾਂ ਦੀ ਭਾਰੀ ਸੇਲ ਹੈ ਭਾਜੀ, 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਜਿਹੜੀ ਮਰਜ਼ੀ ਚੀਜ਼ ਆਓ ਤੇ ਉਹਦਾ ਵੱਧ ਤੋਂ ਵੱਧ ਫਾਇਦਾ ਕਰਕੇ। ਆਹ ਚੀਜ਼ ਦੇਖੋ ਭਾਜੀ, ਟੈਬੀ ਦਾ ਸੂਟ ਆ ਗਿਆ, ਥੱਲੇ ਤੋਂ ਲੈ ਕੇ ਉੱਤੇ ਤੱਕ ਕਢਾਈ, ਬਾਜ਼ਾਰ 'ਚ 2800, 3000 ਦਾ, ਭਾਜੀ ਸੂਟ ਦੇਵਾਂਗੇ 900 ਤੇ 95 ਰੁਪਏ ਦੀ ਰੇਂਜ।
ਲਓ ਜੀ, ਲਓ ਜੀ, ਸਾਡੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ, ਉਹਨਾਂ ਨੂੰ ਆਹ ਵਾਲਾ ਸੂਟ ਬਿਲਕੁਲ ਫ੍ਰੀ ਦੇਣਾ। 10,000 ਦੀ ਸ਼ਾਪਿੰਗ ਕਰਨ ਵਾਲੇ ਨੂੰ ਅਟੈਚੀ ਬਿਲਕੁਲ ਫ੍ਰੀ ਦੇਵਾਂਗੇ। ਤੁਸੀਂ 15,000 ਰੁਪਏ ਦੀ ਸ਼ਾਪਿੰਗ ਕਰਦੇ ਆ, ਆਹ ਡਿਨਰ ਸੈੱਟ ਇਹ ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ। ਤੁਸੀਂ ਲੈਣਾ ਦਾਜ ਦਾ ਕੱਪੜਾ ਤੇ ਚੁੱਪ ਕਰਕੇ ਸਾਡੇ ਕੋਲ ਆ ਜਾਓ, ਫਾਇਦੇ ਵੱਡੇ ਕਰਨੇ ਆ। 1 ਲੱਖ ਦਾ ਕੱਪੜਾ 35,000 ਚ ਦੇ ਦਿਆਂਗੇ।
ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਭਾਜੀ 2500, 3000 ਦਾ, ਸੂਟ ਦੇਣਾ ਸਿਰਫ ਤੇ ਸਿਰਫ 900 ਤੇ 95 ਰੁਪਏ ਦੀ ਰੇਂਜ। ਆਹ ਦੇਖੋ ਵੈਡਿੰਗ ਸੂਟ ਆ ਗਿਆ, ਬਾਜ਼ਾਰ 'ਚ ਘੱਟ ਤੋਂ ਘੱਟ ਸੂਟ ਇਹ 3000, 4000 ਦਾ, ਸੂਟ ਦੇਵਾਂਗੇ ਸਿਰਫ ਤੇ ਸਿਰਫ 1100 ਤੇ 95 ਰੁਪਏ ਦੀ।
ਆ ਲਓ ਜੀ, 3000 ਵਾਲਾ ਸੂਟ ਚੱਕੋ 1395।
ਦੇਖੋ ਬੁਟੀਕਾਂ ਵਾਲੇ ਪੀਸ ਵੀ ਆ ਗਏ, ਜਿਹੜੇ ਬਾਜ਼ਾਰ 'ਚ 8-8, 10-10 ਹਜ਼ਾਰ ਰੁਪਏ ਦੇ ਵਿਕਦੇ ਆ। ਥੱਲੋਂ ਕਢਾਈ ਦਿਖਾਓ ਕਿੰਨੀ ਸੋਬਰ ਹੈ। ਭਾਜੀ ਸੂਟ ਦੇਣਾ ਇਹ ਸਿਰਫ ਤੇ ਸਿਰਫ 2400 ਤੇ 95 ਰੁਪਏ ਦੀ।
ਚੱਕੋ ਜੀ 2495, 2495, 2495। ਰੰਗ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਵਰਗੇ ਸੂਟ ਦੇ ਰਹੇ ਆ। ਤੇ ਆ ਦੇਖੋ, ਇਦਾਂ ਦੀਆਂ ਵੈਰਾਈਟੀਆਂ ਵੀ ਸਾਡੇ ਕੋਲ ਆ ਗਈਆਂ। ਕੋਈ 6-6000 ਨਹੀਂ ਲੈਣਾ, ਕੋਈ 7-7000 ਨਹੀਂ ਲੈਣਾ, ਚੱਕ ਲਓ 2995।
ਮਹਾਰਾਜ ਆਹ ਦੇਖੋ ਡਿਜ਼ਾਈਨ, ਕਿੱਡਾ ਭਾਰੀ ਡਿਜ਼ਾਈਨ ਹੈ। ਬਾਜ਼ਾਰ 'ਚ ਇਹ ਡਿਜ਼ਾਈਨ ਦਾ ਲੈਂਦੇ ਆ ਘੱਟ ਤੋਂ ਘੱਟ 9500, 10,000। ਚੈੱਕ ਕਰੋ ਚੀਜ਼ ਇਹ ਭਾਜੀ, ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਰੇਟਾਂ 'ਚ ਦੇ ਦਾਂਗੇ ਆਹ ਚੀਜ਼ਾਂ।
ਦੇਖ, ਡਿਜ਼ਾਈਨ ਸੈੱਟ ਕਰੋ, ਡਿਜ਼ਾਈਨ ਚੈੱਕ ਕਰੋ, ਟੌਪ ਟੌਪ ਦੀਆਂ ਚੀਜ਼ਾਂ, ਸ਼ਿਮਰ ਦੇ ਸੂਟ, ਸਿਲਕ ਦੇ ਸੂਟ, ਬਰੋਕਰ ਦੇ ਸੂਟ, ਹਰ ਤਰ੍ਹਾਂ ਦੀਆਂ ਵੈਰਾਈਟੀਆਂ ਆ ਗਈਆਂ। ਚੀਜ਼ਾਂ ਦੇਣੀਆਂ ਬਹੁਤ ਘੈਂਟ ਘੈਂਟ, ਰੇਟ ਕਰਤੇ ਆ ਬਾਜ਼ਾਰ ਨਾਲੋਂ ਅੱਧੇ। ਚੱਕੋ ਜੀ, ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਰੇਟ ਕਰਤੇ ਆ। ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਵੇਟ ਦਾ ਕੱਪੜਾ ਲੈਣਾ, ਤੁਸੀਂ ਦੁਕਾਨਾਂ ਚਲਾ ਰਹੇ ਹੋ, ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਲੈਣਾ ਲੋਹੜੀ ਦੇ ਤਿਉਹਾਰ ਤੇ ਕੱਪੜਾ, ਛੇਤੀ ਛੇਤੀ ਪਹੁੰਚੋ, ਬਹੁਤ ਵੱਡੇ ਫਾਇਦੇ ਆ। Bajaj Fashion House ਆ ਜਾਓ ਮੌੜ ਮੰਡੀ। ਆ ਸਾਰਾ ਹੀ ਸਮਾਨ ਅੱਧੇ ਰੇਟਾਂ ਤੋਂ ਵੀ ਘੱਟ। 1 ਲੱਖ ਦਾ ਕੱਪੜਾ 35,000 ਚ, 10,000 ਦੀ ਸ਼ਾਪਿੰਗ ਦੇ ਨਾਲ ਅਟੈਚੀ ਫ੍ਰੀ। ਤੁਸੀਂ 15,000 ਦੀ ਸ਼ਾਪਿੰਗ ਕਰਦੇ ਆ, ਡਿਨਰ ਸੈੱਟ ਫ੍ਰੀ। ਮਤਲਬ ਬਹਿਆ ਬਹਿਆ ਕਰਤੀ ਆ, ਆ ਕੇ ਫਾਇਦੇ ਲੈ ਜਾਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਮੌੜ ਮੰਡੀ।